ਇਸ ਧੁਰ ਕੀ ਬਾਣੀ ਨੇ ਦਿੱਤੇ ਧਰ ਅਨੇਕ ਬਲਾਹੇ, ਸਭ ਸੰਸੇ ਦੂਰ ਕਰੇ, ਗਮਾਂ ਦੇ ਗਲ ਚੋਂ ਲਾਹੁੰਦੀ ਫਾਹੇ। ਕੀ ਕਹਿਣਾ ਜਾਵੇ ਜੀ, ਸੰਗਤ ਹੁੰਦੀ ਬੜੀ ਸਿਆਣੀ। ਵਿੱਚ ਅੰਮ੍ਰਿਤ ਬਾਣੀ ਦੇ, ਬਾਣੀ ਗੁਰੂ ਗੁਰੂ ਹੈ ਬਾਣੀ। ਵਿੱਚ ਅੰਮ੍ਰਿਤ ਬਾਣੀ ਦੇ, ਬਾਣੀ ਗੁਰੂ ਗੁਰੂ ਹੈ ਬਾਣੀ। ਵਿੱਚ ਅੰਮ੍ਰਿਤ ਬਾਣੀ ਦੇ, ਬਾਣੀ ਗੁਰੂ ਗੁਰੂ ਹੈ ਬਾਣੀ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਬਹੁਤ ਸ਼ਕਤੀ ਹੈ, ਕਿਉਂਕਿ ਬਾਣੀ ਦਾ ਆਸਰਾ ਲੈ ਕੇ ਹੀ ਧੰਨ ਧੰਨ ਬਾਬਾ ਦੀਪ ਸਿੰਘ ਵਰਗੇ ਸੂਰਮਿਆਂ ਨੇ ਜਮਾਲ ਖਾਨ ਨੂੰ ਅਠਾਰਾਂ ਸੇਰ ਦੇ ਖੰਡੇ ਨਾਲ ਸੋਧਾ ਲਾਇਆ। ਕਿਉਂਕਿ ਜਦੋਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ ਗੁਰੂ ਦੇ ਸਿੱਖ ਨੇ ਦੱਸਿਆ ਵੀ ਬਾਬਾ ਜੀ, ਤੁਸੀਂ ਦਮਦਮਾ ਸਾਹਿਬ ਦੀ ਧਰਤੀ ਤੇ ਤਪੱਸਿਆ ਕਰ ਰਹੇ ਹੋ, ਨਾਮ ਸਿਮਰਨ ਰਹੇ ਹੋ, ਅਕਾਲ ਪੁਰਖ ਦੀ ਆਰਾਧਨਾ, ਉਹਦੀ ਉਸਤਤ, ਉਹਦੀ ਵਡਿਆਈ ਕਰ ਰਹੇ ਹੋ, ਤੇ ਉਧਰ ਅਹਿਮਦ ਸ਼ਾਹ ਅਬਦਾਲੀ ਵਰਗੇ, ਜਮਾਲ ਖਾਂ ਵਰਗੇ ਪਾਪੀ ਸਰੋਵਰਾਂ ਨੂੰ ਪੂਰ ਰਹੇ ਆ ਤੇ ਗੁਰਧਾਮਾਂ ਦੀ ਬੇਅਦਬੀ ਕਰ ਰਹੇ ਆ। ਤਾਂ ਉਸੇ ਟਾਈਮ ਧੰਨ ਧੰਨ ਬਾਬਾ ਦੀਪ ਸਿੰਘ ਨੇ ਗੁਰੂ ਗ੍ਰੰਥ ਸਾਹਿਬ ਦੇ ਸਨਮੁਖ ਅਰਦਾਸ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਅੱਜ ਮੈਂ ਤੇਰੇ ਗੁਰਧਾਮਾਂ ਨੂੰ ਆਜ਼ਾਦ ਕਰਾਉਣ ਦੀ ਖਾਤਰ ਜਾ ਰਿਹਾ ਤੇ ਮੇਰਾ ਸੀਸ ਤੇਰੇ ਚਰਨਾਂ ਦੇ ਵਿੱਚ ਭੇਟ ਹੋਣਾ ਚਾਹੀਦਾ। ਤਾਂ ਉਸ ਵੇਲੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਅਠਾਰਾਂ ਸੇਰ ਦੇ ਖੰਡੇ ਨਾਲ ਲਕੀਰ ਖਿੱਚਤੀ, ਆਜੋ ਸਿੱਖੋ, ਉਹਨਾਂ ਜ਼ਾਲਮਾਂ ਨੂੰ ਸੋਧਾ ਲਾਉਣਾ ਜੋ ਗੁਰਧਾਮਾਂ ਦੀ ਬੇਅਦਬੀ ਕਰ ਰਹੇ ਆ। ਤਾਂ ਗੁਰੂ ਦੇ ਸਿੰਘ ਮਾਰ ਕੇ ਛਾਲਾਂ ਲਕੀਰ ਟੱਪ ਗਏ। ਤਾਂ ਉਸ ਤੋਂ ਬਾਅਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜੱਥਾ ਜਦੋਂ ਚੱਲਿਆ, ਉਸ ਵੇਲੇ ਪੰਜ ਸੌ ਸਿੰਘਾਂ ਦੀ ਗਿਣਤੀ ਸੀ। ਜਿਵੇਂ ਜਿਵੇਂ ਗੁਰੂ ਦੇ ਸਿੰਘਾਂ ਨੂੰ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਕਸਬਿਆਂ ਦੇ ਵਿੱਚ ਪਤਾ ਲੱਗਦਾ ਗਿਆ, ਤਾਂ ਗੁਰੂ ਦੇ ਸਿੰਘ ਢਾਲਾਂ, ਤਲਵਾਰਾਂ, ਖੰਡੇ ਲੈ ਕੇ ਘੋੜਿਆਂ ਤੇ ਅਸਵਾਰ ਹੋ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਕਾਫਲੇ ਦੇ ਵਿੱਚ ਜਾ ਸ਼ਾਮਲ ਹੋਏ। ਧੰਨ ਧੰਨ ਬਾਬਾ ਦੀਪ ਸਿੰਘ ਦੇ ਕਾਫਲੇ ਦੀ ਗਿਣਤੀ ਉਸ ਵਕਤ ਜਦੋਂ ਤਰਨ ਤਾਰਨ ਪਹੁੰਚੇ ਤਾਂ ਪੰਜ ਹਜ਼ਾਰ ਦੀ ਗਿਣਤੀ ਹੋਈ ਆ। ਤਾਂ ਉਸ ਵਕਤ ਧੰਨ ਧੰਨ ਬਾਬਾ ਦੀਪ ਸਿੰਘ ਜੀ ਜੰਗ ਦੇ ਮੈਦਾਨ ਵਿੱਚ ਬੈਰੀਆਂ ਦੇ ਆਹੂ ਲਾ ਰਹੇ ਆ, ਇੱਕੀ ਦੀ ਇਕਤਾਲੀ ਪਾ ਰਹੇ ਆ ਤੇ ਜੰਗ ਦੇ ਮੈਦਾਨ ਵਿੱਚ ਲੜਦੇ ਲੜਦੇ ਸਾਂਝੇ ਵਾਰ ਦੇ ਨਾਲ ਬਾਬਾ ਦੀਪ ਸਿੰਘ ਜੀ ਦਾ ਜਦੋਂ ਸੀਸ ਕੱਟਿਆ ਗਿਆ ਤਾਂ ਹੋਣੀ ਨੇ ਮਿਹਣਾ ਮਾਰਿਆ, ਬਾਬਾ ਜੀ ਮੈਂ ਤੈਨੂੰ ਕਿਹਾ ਸੀ ਹਰਮੰਦਰ ਸਾਹਿਬ ਤੈਨੂੰ ਜਾਣ ਨਹੀਂ ਦੇਣਾ, ਤੇ ਜਦੋਂ ਗੁਰੂ ਦੇ ਸਿੰਘ ਦੀ ਕੀਤੀ ਹੋਵੇ ਅਰਦਾਸ ਤੇ ਹੋਣੀ ਦਾ ਕੀ ਮਤਲਬ ਆ ਵੀ ਉਹ ਰੋਕ ਜੇ। ਤਾਂ ਉਸ ਵਕਤ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਫੁਰਤੀ ਦੇ ਨਾਲ ਆਪਣੇ ਸੀਸ ਨੂੰ ਖੱਬੇ ਹੱਥ ਦੀ ਹਥੇਲੀ ਤੇ ਰੱਖਿਆ ਤੇ ਇਧਰ ਸੱਜੇ ਹੱਥ ਅਠਾਰਾਂ ਸੇਰ ਦੇ ਖੰਡੇ ਨਾਲ ਜਮਾਲ ਖਾਨ ਨੂੰ ਸੋਧਾ ਲਾਇਆ ਤੇ ਗੁਰਧਾਮਾਂ ਨੂੰ ਆਜ਼ਾਦ ਕਰਾਇਆ। ਸੋ ਸੰਗਤਾਂ ਵੱਲੋਂ ਬਹੁਤ ਸਾਰਾ ਪਿਆਰ ਭੇਜਿਆ ਜਾ ਰਿਹਾ ਗੁਰੂ ਰੂਪ ਖਾਲਸਾ ਜੀ ਵੱਲੋਂ, ਸਾਡੇ ਵੀਰਾਂ ਵੱਲੋਂ, ਸਾਡੇ ਫੌਜੀ ਸਾਹਿਬ ਜੀ ਬਲ ਬਹਾਦਰ ਜੀ, ਹੋਰ ਵੀ ਸਾਡੇ ਫੌਜੀ ਸਾਹਿਬ, ਉਹਨਾਂ ਵੱਲੋਂ ਇਤਿਹਾਸ ਦਾ ਮਾਣ। ਸੋ ਦਿਓ ਧਿਆਨ ਉਸ ਪਰਮ ਵਾਹਿਗੁਰੂ ਤੇ ਹੁੰਦੇ ਆ ਭਗਤ ਸੰਤ ਜਨ ਨੇੜੇ। ਜਿਵੇਂ ਆਪਣੇ ਨਗਰ ਦੇ ਵਿੱਚ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਟਾਈ ਦੇ ਸ੍ਰੀ ਅਖੰਡ ਪਾਠਾਂ ਦੀ ਲੜੀ ਚੱਲ ਰਹੀ ਆ। ਸੰਤ ਬਾਬਾ ਨਿਰੰਜਨ ਸਿੰਘ। ਰੱਬ ਦਾ ਹੀ ਰੂਪ ਹੁੰਦੇ ਸੰਤ ਨਾਮ ਦੇ ਰਸੀਏ, ਮਤ ਸੋਢੀ ਦਾਸਾਂ ਦੀ ਅਸੀਂ ਕੀ ਬੋਲ ਜ਼ਬਾਨੋਂ ਦਸੀਏ, ਮਤ ਸੋਢੀ ਦਾਸਾਂ ਦੀ ਅਸੀਂ ਕੀ ਬੋਲ ਜ਼ਬਾਨੋਂ ਦਸੀਏ। ਵਿੱਚ ਧਿਆਨ ਨਿਮਰਤਾ ਦੇ ਜ਼ਿੰਦਗੀ ਜਿਉਣ ਸਦਾ ਹੀ ਜਿਹੜੇ, ਉਸ ਪਰਮ ਵਾਹਿਗੁਰੂ ਦੇ ਹੁੰਦੇ ਆ ਭਗਤ ਸੰਤ ਜਨ ਨੇੜੇ, ਉਸ ਪਰਮ ਵਾਹਿਗੁਰੂ ਦੇ ਹੁੰਦੇ ਆ ਭਗਤ ਸੰਤ ਜਨ ਨੇੜੇ।
ਮਾਲਕ ਦੇ ਨਾਂ ਦਾ ਜੋ ਸਿਮਰਨ ਸਵਾਸ ਸਵਾਸ ਨੇ ਕਰਦੇ, ਉਹ ਧਰਤੀ ਧੰਨ ਹੋ ਜੇ ਜਿੱਥੇ ਚਰਨ ਪਵਿੱਤਰ ਧਰਤੇ। ਉਹ ਧਰਤੀ ਧੰਨ ਹੋ ਜੇ ਜਿੱਥੇ ਚਰਨ ਪਵਿੱਤਰ ਧਰਤੇ। ਕਲ ਯੁੱਗ ਦਿਆਂ ਜੀਆਂ ਦੇ ਲਾਉਂਦੇ ਪਾਰ ਮਿਹਰ ਕਰ ਵੇੜੇ। ਉਸ ਪਰਮ ਵਾਹਿਗੁਰੂ ਦੇ ਹੁੰਦੇ ਆ ਭਗਤ ਸੰਤ ਜਨ ਨੇੜੇ। ਉਸ ਪਰਮ ਵਾਹਿਗੁਰੂ ਦੇ ਹੁੰਦੇ ਆ ਭਗਤ ਸੰਤ ਜਨ ਨੇੜੇ।